ਇੱਕ ਦਿਨ ਮਹਾਂਪੁਰਖਾਂ ਨੇ ਭੋਰੇ ਦੇ ਚਾਰ ਚੁਫੇਰੇ ਪਹਿਰਾ ਲਵਾਤਾ। 9 ਮਾਘ ਦੀ ਬਰਸੀ ਰੇਰੂ ਸਾਹਿਬ ਵਾਲੇ ਬਾਬਾ ਜੀ, ਰੇਰੂ ਸਾਹਿਬ ਦੁਰਾਹੇ ਦੇ ਕੋਲ ਪੈਂਦਾ। ਸੰਤਾਂ ਨੇ ਆਪਣੇ ਭੋਰੇ ਦੇ ਚਾਰ ਚੁਫੇਰੇ ਪਹਿਰੇਦਾਰ ਨੂੰ ਆਖਿਆ, ਪਹਿਰੇਦਾਰ ਨੂੰ ਕਿਹਾ ਵੀ ਤੁਸੀਂ ਇੱਥੋਂ ਨੇੜੇ ਨਹੀਂ ਆਉਣਾ। ਰਾਤ ਦੇ 12 ਵਜੇ ਨੇ, ਪਹਿਰੇ ਲਵਾਤੇ, ਕਿਸੇ ਨੇੜੇ ਨਹੀਂ ਆਉਣ ਦੇਣਾ। ਪਹਿਰੇਦਾਰ ਪਹਿਰੇ ਤੇ ਖੜੇ ਨੇ। ਇੱਕ ਜੱਗ ਪੀਤੀ ਹੁੰਦੀ, ਘਾਟੀ ਪੀਤੀ ਹੁੰਦੀ ਹੈ। ਖਾਲਸਾ ਜੀ ਜਦੋਂ 2 ਘੰਟੇ ਗੁਜ਼ਰੇ, ਉਧਰ ਤੇ ਕੀਰਤਨ ਹੋ ਰਿਹਾ ਸੀ। ਗੁਰੂ ਦਰਬਾਰ ਵਿੱਚ ਮਹਾਂਪੁਰਸ਼ ਭੋਰੇ 'ਚ ਬੈਠੇ ਨੇ। 2 ਘੰਟੇ ਗੁਜ਼ਰ ਗਏ, ਅੰਦਰ ਕੁਝ ਬਚਨ ਹੋ ਰਹੇ ਨੇ, ਬਚਨ ਮਹਾਂਪੁਰਖਾਂ ਦੇ। ਪਹਿਰੇਦਾਰ ਹੈਰਾਨ ਹੋ ਗਏ, ਓਏ ਅੰਦਰ ਕੌਣ ਚਲਾ ਗਿਆ, ਅੰਦਰ ਕੌਣ ਚਲਾ ਗਿਆ? ਅੰਦਰ ਬਚਨ ਹੋ ਰਹੇ ਨੇ, ਮਹਾਂਪੁਰਖ ਬਚਨ ਕਰ ਰਹੇ ਨੇ, ਬਚਨ। ਬਾਬਾ ਜੀ ਕਹਿ ਰਹੇ ਨੇ, ਆਹ ਬੰਦੇ ਦਾ ਜਨਮ ਮਰਨ ਕੱਟ ਦੇ। ਉਹ ਕਹਿੰਦਾ ਜੀ ਇਹ ਤੇ ਠੀਕ ਹੈ, ਇਹ ਮੈਂ ਕੱਟ ਦੇਣਾ, ਅੱਗੋਂ ਆਵਾਜ਼ ਆਉਂਦੀ ਹੈ, ਇਹ ਮੈਂ ਕੱਟ ਦੇਣਾ। ਬਾਬੇ ਕਹਿੰਦੇ ਆ ਵੀ ਕੱਟ ਦੇ, ਆ ਵੀ ਕੱਟ ਦੇ। ਉਹ ਪ੍ਰੇਮੀ ਕਹਿੰਦਾ ਮਹਾਰਾਜ ਇਹ ਤੇ ਆਏ ਅੱਜ। ਕਹਿੰਦੇ ਨੇ ਆ ਤਾਂ ਗਿਆ, ਕਹੋ ਵਾਹਿਗੁਰੂ, ਆ ਤਾਂ ਗਿਆ, ਆ ਵੀ ਕੱਢ ਦੇ। ਸੰਤ ਕਹਿੰਦੇ ਆ ਵੀ ਕੱਢ ਦੇ। ਉਹ ਆਂਦਾ ਬਾਬਾ ਇਹ ਤਾਂ ਬਾਬਾ ਜੀ ਦਾ ਰਾਹ ਹੀ ਤੁਰਿਆ ਆ ਰਿਹਾ। ਬਾਬਾ ਜੀ ਦਾ ਆ ਤਾਂ ਰਿਹਾ, ਕਹੋ ਵਾਹਿਗੁਰੂ, ਆ ਤੇ ਰਿਹਾ ਨਾ, 9 ਮਾਘ ਦਾ ਮੇਲਾ ਸੀ। ਇਹਦਾ ਵੀ ਕੱਢ ਦੇ, ਇਹਦਾ ਵੀ ਕੱਢ ਦੇ, ਇਹਦਾ ਵੀ ਜਨਮ ਮਰਨ ਕੱਢ ਦੇ। ਪਹਿਰੇਦਾਰਾਂ 'ਚ ਵਿਚਾਰ ਚੱਲ ਪਈ, ਬਈ ਪਤਾ ਕਰੀਏ ਅੰਦਰ ਕੌਣ ਚਲਾ ਗਿਆ। ਜਦ ਅੱਗੇ ਵਧੇ ਖਾਲਸਾ ਜੀ, ਭੋਰੇ 'ਚ ਮਹਾਂਪੁਰਸ਼ਾਂ ਦੇ ਚਰਨਾਂ 'ਚ ਇੱਕ ਬਹੁਤ ਵੱਡਾ ਸਰੀਰ ਬੈਠਾ, ਬਹੁਤ ਵੱਡਾ ਸਰੀਰ, ਨਾਲ ਉਹਦੇ ਦੋ ਪ੍ਰੇਮੀ ਕੱਛਾਂ 'ਚ ਬਹੀਆਂ ਮਾਰੀਆਂ ਨੇ ਖਲੋਤੇ ਨੇ। ਜਦ ਦੇਖਣ ਲੱਗ ਗਏ, ਸੰਤਾਂ ਦੀ ਨਜ਼ਰ ਪਈ ਪਹਿਰੇਦਾਰਾਂ ਤੇ। ਬਾਬਾ ਜੀ ਲੱਗੇ ਕਹਿਣ, ਅੰਨ੍ਹੇ ਹੋ, ਅੰਨ੍ਹੇ ਹੋ, ਅੰਨ੍ਹੇ ਹੋ, ਦੀਂਦਾ ਨਹੀਂ। ਦੇਖਦੇ ਦੇਖਦੇ ਮਾਰੋ ਵੱਡਾ ਜਿਹਾ ਸਰੀਰ ਵੀ ਲੋਪ ਤੇ ਵਹੀਆਂ ਵੱਲ ਵੀ ਲੋਪ, ਸਾਰੇ ਪਿੱਛੇ ਹਟ ਗਏ। ਸੋਚਿਆ ਵੀ ਮਹਾਂਪੁਰਖਾਂ ਨੇ ਝਿੜਕਤਾ, ਉਹਨਾਂ ਦੀਆਂ ਝਿੜਕਾਂ ਵੀ ਮਿੱਠੀਆਂ ਲੱਗਦੀਆਂ ਸਨ।